ਜੈ ਭੀਮ, ਜੈ ਭਾਰਤ। ਤੁਸੀਂ ਦੇਖ ਰਹੇ ਹੋ AMBEDKAR MISSION NEWS CHANNEL, ਹਿੰਮਤ ਸੱਚ ਦਿਖਾਉਣ ਦੀ। ਅੱਜ ਪੁਲਿਸ ਜ਼ਿਲ੍ਹਾ ਮਾਲੇਰਕੋਟਲਾ ਮੁਖੀ ਗਗਨ ਅਜੀਤ ਸਿੰਘ ਵੱਲੋਂ ਜ਼ਿਲ੍ਹਾ ਪੁਲਿਸ ਅਧਿਕਾਰੀਆਂ ਦੀ ਹਾਜ਼ਰੀ ਵਿੱਚ ਬਿਆਲੀ ਚੋਰੀ ਕੀਤੇ ਹੋਏ ਮੋਟਰਸਾਈਕਲ, ਚਾਰ ਮੋਬਾਈਲ, ਇੱਕ ਗੈਸ ਸਿਲੰਡਰ ਤੇ ਤਿੰਨ ਕਾਰਾਂ ਵਾਰਸਾਂ ਦੇ ਹਵਾਲੇ ਕੀਤੀਆਂ। ਇਸ ਸਮੇਂ ਜ਼ਿਲ੍ਹਾ ਮੁਖੀ ਵੱਲੋਂ ਵਾਰਸਾਂ ਨੂੰ ਵਹੀਕਲਾਂ ਦੀਆਂ ਚਾਬੀਆਂ ਸੌਂਪੀਆਂ ਗਈਆਂ ਅਤੇ ਇਸ ਮੌਕੇ ਮਾਲਕਾਂ ਵਿੱਚ ਖੁਸ਼ੀ ਵੇਖਣ ਨੂੰ ਮਿਲੀ। ਆਓ ਦੇਖਦੇ ਹਾਂ ਮਲੇਰਕੋਟਲਾ ਤੋਂ ਪੱਤਰਕਾਰ ਸਰਬਜੀਤ ਸਿੰਘ ਰਟੋਲਾ ਦੀ ਖਾਸ ਰਿਪੋਰਟ। ਪੰਜਾਬ ਦੀ ਹਰ ਤਰ੍ਹਾਂ ਦੀ ਖਬਰ ਦੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ।
ਹੈਗਾ ਪ੍ਰੋਗਰਾਮ ਵੀ ਅਸੀਂ ਘੱਟੋ ਘੱਟ ਬਵੰਜਾ ਕੇਸਾਂ ਦੇ ਵਿੱਚ ਸਪੁਰਦਾਰੀ ਜਿਹੜੇ ਲੋਕਾਂ ਦੇ ਕੋਈ ਐਕਸੀਡੈਂਟ ਦੇ ਹੈ, ਕੋਈ ਚੋਰੀ ਦੇ ਸੀਗੇ, ਜਿਹੜੇ ਪੁਲਿਸ ਵੱਲੋਂ ਰਿਕਵਰ ਹੋ ਜਾਂਦੇ ਆ, ਫਿਰ ਉਹ ਲੋਕ ਕੋਰਟ ਦੇ ਵਿੱਚ ਸਪੁਰਦਾਰੀ ਅਪਲਾਈ ਕਰਦੇ ਆ ਤੇ ਅੱਜ ਅਸੀਂ ਉਹਨਾਂ ਨੂੰ ਇੱਥੇ ਉਹਨਾਂ ਦਾ ਜਿਹੜਾ ਕੋਈ ਤਿੰਨ ਕਾਰਾਂ ਹੈਗੀਆਂ, ਕੁਝ ਮੋਟਰਸਾਈਕਲ ਹੈ ਤੇ ਉਹ ਵਾਪਸ ਸਪੁਰਦਾਰੀ ਕੀਤੀ।
ਟੋਟਲ ਇਹ ਸਰ ਅਦਾਲਤੀ ਹੁਕਮਾਂ ਦੇ ਹਿਸਾਬ ਨਾਲ ਜਿਹੜੇ
ਅਦਾਲਤੀ ਹੁਕਮਾਂ ਦੇ ਹਿਸਾਬ ਨਾਲ ਸਪੁਰਦਾਰੀ ਤੇ ਵਾਪਸ ਸਮਾਨ ਕੀਤਾ ਗਿਆ।
ਕਿੰਨਾ ਕੁ ਜਨਤਾ ਨੂੰ ਫਾਇਦਾ ਹੋਇਆ ਸਰ ਇਸ ਦਾ?
ਇਹਦੇ 'ਚ ਇਹਨਾਂ ਦਾ ਸਮਾਨ ਹੁੰਦਾ ਹੈ ਤੇ ਕੋਰਟ ਦਾ ਪ੍ਰੋਸੈਸ ਹੁੰਦਾ ਹੈ, ਉਹਦੇ 'ਚ ਅਸੀਂ ਇਹਨਾਂ ਨੂੰ ਬੁਲਾ ਕੇ ਕਈ ਚੀਜ਼ਾਂ ਦਾ ਇਹਨਾਂ ਨੂੰ ਨਹੀਂ ਪਤਾ ਹੁੰਦਾ, ਉਹਨਾਂ ਦਾ ਜਿਹੜਾ ਬਣਦਾ ਜਿਹੜਾ ਸਮਾਨ ਹੈ, ਕੋਈ ਗੱਡੀਆਂ ਜਿਵੇਂ ਐਕਸੀਡੈਂਟ 'ਚ ਹੈ, ਤਿੰਨ ਗੱਡੀਆਂ ਨੇ, ਹੋਰ ਮੋਟਰਸਾਈਕਲ ਹੈ, ਤੇ ਉਹਨਾਂ ਦਾ ਜਿਹੜਾ ਉਹਨਾਂ ਦਾ ਸਮਾਨ ਆ ਉਹਨੂੰ ਵਾਪਸ ਕੀਤਾ ਜਾਂਦਾ ਇਹਦੇ 'ਚ।
ਲੱਗਦਾ ਥਾਣੇ ਦੇ ਵਿੱਚ ਜਿਹੜੀ ਸਪੇਸ ਸੀ ਉਹ ਵੀ ਖੁੱਲੂਗੀ?
ਸੋ ਇਹਦੇ ਨਾਲ ਥਾਣੇ 'ਚ ਵੀ ਬੜੀ ਸਪੇਸ ਖੁੱਲਦੀ ਹੈ, ਡਿਸਪੋਜ਼ ਆਫ ਕੇਸਾਂ ਦਾ ਹੁੰਦਾ ਹੈ, ਇਹਦੀ ਪ੍ਰੋਪਰ ਰਿਪੋਰਟ ਜਾਂਦੀ ਹੈ ਤੇ ਇਹ ਇੱਕ ਜਿਹੜੀ ਇਹ ਵੀ ਇੱਕ ਅੱਛੀ ਕਾਰਗੁਜ਼ਾਰੀ ਵਿੱਚ ਗਿਣਿਆ ਜਾਂਦਾ ਹੈ ਵੀ ਲੋਕਾਂ ਦਾ ਸਮਾਨ ਵਾਪਸ ਦਿੱਤਾ ਰਿਹਾ ਤਾਂ ਕਿ ਥਾਣਿਆਂ ਦੇ ਵਿੱਚ ਲੋਕਾਂ ਦਾ ਸਮਾਨ ਰੁਲ ਜਾਂਦਾ ਹੈ ਤੇ ਇੱਕ ਬੜਾ ਅੱਛਾ ਇਹ ਉਪਰਾਲਾ ਹੈਗਾ।
ਸਰ, ਜਿਹੜੇ ਐਕਸੀਡੈਂਟ ਕੇਸ ਦੇ ਜਿਹੜੇ ਬਾਈਕ ਵਗੈਰਾ ਜੋ ਵੀ ਅੱਜ ਸਪੁਰਦਗੀ ਕੀਤੀ ਜਾ ਰਹੀ ਹੈ, ਇਹ ਕਿਹੜੇ ਕਿਹੜੇ ਥਾਣੇ 'ਚ ਲਗਾਏ ਨੇ?
ਇਹ ਸਾਰੇ ਥਾਣੇ ਦੀ, ਸਾਰੇ ਆਪਣੇ ਜ਼ਿਲ੍ਹੇ ਦੇ ਸਾਰੇ ਥਾਣਿਆਂ ਦੀ ਹੈਗੀ ਹੈ। ਪੂਰਾ ਐਸਪੀਡੀ ਨੇ ਜਿਹੜੇ ਸਬ ਡਿਵੀਜ਼ਨ ਡੀਐਸਪੀਜ਼ ਨਾਲ ਕੋਆਰਡੀਨੇਟ ਕਰਕੇ ਇਹ ਸਾਰੇ ਜ਼ਿਲ੍ਹਿਆਂ ਦੇ ਵੱਖਰੇ ਵੱਖਰੇ, ਇਕੱਲਾ ਇੱਕ ਥਾਣੇ ਦਾ ਨਹੀਂ ਹੈ, ਪੂਰੇ ਜ਼ਿਲ੍ਹੇ ਦੇ ਜਿਹੜੇ ਸਾਡੇ ਥਾਣੇ ਆ, ਕੋਈ ਸਾਰਾ ਅਹਿਮਦਗੜ੍ਹ ਦਾ ਹੈ, ਕੋਈ ਸਿਟੀ ਦਾ ਹੈ, ਕੋਈ ਇਦਾਂ ਸਾਰੇ ਵੱਖਰੇ ਵੱਖਰੇ ਥਾਣਿਆਂ ਦੇ ਕੇਸ।
ਚੋਰੀ ਦੇ ਨੇ ਜਾਂ ਸਾਰੇ?
ਨਹੀਂ, ਕੋਈ ਐਕਸੀਡੈਂਟ ਕੇਸਾਂ ਦੇ ਹੈ, ਕੋਈ ਡੌਰੀ ਦਾ ਕੇਸ ਹੁੰਦਾ, ਕੋਈ ਕਿਤੇ ਹੁੰਦਾ, ਇਦਾਂ ਵੱਖਰੇ ਵੱਖਰੇ ਕੇਸਾਂ ਦਾ ਹੁੰਦਾ।
ਸਰ, ਜਿਹੜੀ ਇਹ ਸਪੁਰਦਗੀ ਕੀਤੀ ਗਈ ਹੈ, ਕਿ ਉਹਨਾਂ ਦਾ ਕੋਈ ਕਿਹੜੇ ਕਿਹੜੇ ਡਾਕੂਮੈਂਟ ਲੈ ਕੇ ਜਾ ਰਹੇ ਨੇ ਜਿਹੜੇ ਉਹਨਾਂ ਦੇ ਅਹ, ਲੈਣ ਆਏ?
ਡਾਕੂਮੈਂਟ ਨਹੀਂ, ਇਹਨਾਂ ਦੀ ਆਪਣੀ ਓਨਰਸ਼ਿਪ ਪ੍ਰੂਫ ਕਰਦੇ ਆ ਕੋਰਟ ਦੇ ਵਿੱਚ, ਉਸ ਤੋਂ ਬਾਅਦ ਫਿਰ ਇਹਨਾਂ ਨੂੰ ਮਿਲਦਾ ਹੈ। ਫਿਰ ਇਹ ਥਾਣੇ ਜਾ ਕੇ ਦਿੰਦੇ ਤਾਂ ਸਪੁਰਦਾਰੀ ਇਹਨਾਂ ਦਿੱਤੀ ਜਾਂਦੀ ਹੈ।
ਦਿਓ ਅ, ਪੁਲਿਸ ਪ੍ਰਸ਼ਾਸਨ ਦੀ ਇਸ ਕਾਰਵਾਈ ਨੂੰ?
ਬਹੁਤ ਵਧੀਆ ਕਾਰਵਾਈ ਕਰਦੇ ਨੇ, ਵਧੀਆ ਟਾਈਮ ਨਾਲ ਮੁੱਕ
ਕਿੰਨਾ ਸਮਾਂ ਪਹਿਲਾਂ ਹੋਇਆ ਸੀ, ਜੇ ਗੱਲਬਾਤ ਕਰੀਏ ਕਿੰਨਾ ਸਮਾਂ ਪਹਿਲਾਂ ਹੋਇਆ ਸੀ?
ਸਰ, ਸਾਲ ਕੁ ਪਹਿਲਾਂ ਹੋਇਆ।
ਸਾਲ ਪਹਿਲਾਂ ਹੋਇਆ ਸੀ ਤੇ ਅ, ਫਿਰ ਤੁਸੀਂ ਮੁੱਢਲੀ ਕਾਰਵਾਈ।
ਨਾਮ ਹੈ ਬਾਬਾ ਜੀ ਤੁਹਾਡਾ?
ਹਰਮੇਲ ਸਿੰਘ ਜੀ, ਸਾਨੂੰ ਉਹ ਗੁਰਦਿਆਲ ਸਿੰਘ, ਪਿੰਡ ਜਲਵਾਣਾ ਹਾਂਜੀ, ਥਾਣਾ ਸੰਦੌੜ ਪੈਂਦਾ ਜੀ ਸਾਨੂੰ।
ਜੀ।
ਹਾਂਜੀ।
ਅੱਜ ਤੁਸੀਂ ਉਰੇ ਆਏ ਹੋ?
ਅੱਜ ਆਏ ਜੀ, ਸਾਨੂੰ ਇੱਥੇ ਬੁਲਾਇਆ ਸੀ, ਸਾਨੂੰ ਗੱਡੀਆਂ ਦੀਆਂ ਚਾਬੀਆਂ ਦਿੱਤੀਆਂ ਨੇ, ਇਹਨਾਂ ਨੇ ਲਏ ਹੋਏ ਸੀ। ਵਧੀਆ ਉਪਰਾਲਾ ਕੀਤਾ ਸਰਕਾਰ ਨੇ ਸਾਡਾ ਇਹਦੇ 'ਚ, ਬਹੁਤ ਵਧੀਆ ਜੀ। ਹਾਂਜੀ।
ਸਪੁਰਦਾਰੀ ਦਿੱਤੀ ਹੈ ਤੁਹਾਨੂੰ ਅੱਜ?
ਹਾਂਜੀ, ਸਪੁਰਦਾਰੀ ਦਿੱਤੀ ਹੈ ਜੀ।
ਕਦੇ ਹੋਇਆ ਸੀ ਇਸ ਤਰ੍ਹਾਂ ਬੁਲਾ ਕੇ ਪੁਲਿਸ ਦਿੰਦੀ ਹੈ?
ਨਹੀਂ ਜੀ, ਨਹੀਂ, ਅੱਜ ਪਹਿਲੀ ਵਾਰ ਹੋਇਆ ਜੀ।
ਇਕੱਠਿਆਂ ਨੂੰ?
ਹਾਂਜੀ, ਪਹਿਲੀ ਵਾਰ, ਮੈਂ ਆਪਦੀ ਜ਼ਿੰਦਗੀ 'ਚ ਪਹਿਲੀ ਵਾਰ ਦੇਖਿਆ।
ਕਿੰਨੀ ਦੇਰ ਦੀ ਅੰਡ- ਗੱਡੀ ਅੰਦਰ ਸੀ ਤੁਹਾਡੀ?
ਮੇਰੀ ਸੀ ਵੀ ਇਹ ਉਨੱਤੀ ਅ, ਉਨੱਤੀ ਫਰਵਰੀ ਦੀ ਸੀ।
ਹੂੰ।
ਹਾਂਜੀ।
ਖੁਸ਼ ਹੋ ਪੁਲਿਸ ਜਿਹੜਾ ਕੰਮ ਕਰ ਰਹੀ ਹੈ?
ਠੀਕ ਹੈ ਜੀ, ਮੈਂ ਸੰਤੁਸ਼ਟੀ ਹੈ ਸਾਨੂੰ ਉਹਦੇ ਤੋਂ। ਹਾਂਜੀ ਹਾਂਜੀ।
ਹੁਣ ਸੁਨੇਹਾ ਕਿਹਨੇ ਦਿੱਤਾ ਸੀਗਾ ਜੀ ਗੱਡੀ ਦਾ?
ਹਾਂਜੀ ਹਾਂਜੀ।
ਕਿਹਨੇ ਸੁਨੇਹਾ ਲਾਇਆ ਜੀ ਤੁਹਾਡੇ ਤੱਕ?
ਸਾਨੂੰ ਇਹਨਾਂ ਨੇ ਮਤਲਬ ਅ, ਸੰਦੌੜ ਚੌਕੀ ਵਾਲਿਆਂ ਅ, ਸੰਦ- ਥਾਣੇ ਵਾਲਿਆਂ ਨੇ ਜੀ।
ਪੁਲਿਸ ਪ੍ਰਸ਼ਾਸਨ ਵੱਲੋਂ
ਹਾਂਜੀ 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 ਹਾਂਜੀ।
ਦੀ ਗੱਡੀ ਐਕਸੀਡੈਂਟ ਹੋਈ ਸੀ, ਉਹ ਮੈਨੂੰ ਕੋਰਟ ਦੇ ਹਿਸਾਬ ਨਾਲ ਮਿਲ ਗਈ।